ਸਰ ਨਹੀਂ ਉਹ ਮੈਂ ਨਹੀਂ ਚ ਸਕਦਾ ਹੁਣ ਮੈਂ ਮੋਟਾ ਨਹੀਂ ਜਾਊਗਾ ਉਹ ਨਹੀਂ ਕਰ ਸਕੀ ਮਾਈ ਜੀ ਕਰਾਉਂਦਾ ਰਾਜਾ ਕੇ ਨਾਰੀ ਕੁੜੀ ਕਰੇ ਬੰਦਾਲਾ ਉਹਨਾਂ ਦੇ ਮਾਮਾ ਜੀ ਦਾ ਬੇਟਾ ਤੇ ਉਹ ਸਾਡੇ ਪੋਹਾ ਜੀ ਪੋਹਾ ਜੀ ਦਾ ਬੇਟਾ ਹੈ ਕਾਡੀਨੇਚਰ ਨੌਕਰੀ ਕਰਦਾ ਸੀ ਹੌਲਦਾਰ ਰਿੰਗ 'ਚ ਹੈ ਤੇ ਸਾਨੂੰ ਕੱਲ ਹੀ ਪਤਾ ਲੱਗਾ ਕਿ ਖੂਨ ਆਇਆ ਸਾਨੂੰ ਪਰਸੋਂ ਸ਼ਾਮ ਨੂੰ ਕਿਹਾ ਤਾਂ ਉਹਨਾਂ ਦੇ ਲੋਡਿੰਗਾਂ ਲੋਡਿੰਗ 'ਚ ਵਰਕਿੰਗ ਕਰਨ ਦੇ ਪਹੁੰਚੇ ਤੋਂ ਲੋਡਿੰਗਾਂ ਲੋਡਿੰਗ 'ਚ ਮਿਸ਼ਨ ਅੰਦਰ ਕਰਨ ਦੇ ਤੇ ਉਹਨਾਂ ਦੇ ਛੱਟ ਲੱਗ ਗਈ ਹੈ ਚੱਛ 'ਚ ਤੇ ਕ੍ਰਿਟੀਕਲ ਆ ਕਾਫੀ ਤੇ ਤੁਸੀਂ ਆਓ ਜਲਦੀ ਆਓ ਤੋਂ ਉਹਨਾਂ ਦੇ ਚਾਚਾ ਜੀ ਇੱਕ ਉਹਨਾਂ ਦਾ ਬ੍ਰਦਰ ਆ ਉਹ ਇਟ ਸਿਗਨੇਮੈਂਟ 'ਚ ਆ ਉਹ ਉੱਥੇ ਗਏ ਤੇ ਜਦੋਂ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਕਮਾਂਡੋ ਹਸਪੀਟਲ ਤੇ ਉਹਨਾਂ ਨੂੰ ਫਿਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਇਹ ਸ਼ਹੀਦ ਹੋ ਗਿਆ ਦੇਸ਼ ਵਾਸਤੇ ਹਾਂ ਜੋ ਵੀ ਫੌਜ ਜਵਾਨ ਕੰਮ ਕਰਦਾ ਵਾ ਉਹ ਦੇਸ਼ ਦੀ ਸੇਵਾ ਹੀ ਕਰਦਾ ਉਹ ਸ਼ਹੀਦ ਹੀ ਹੁੰਦਾ ਤੇ ਸ਼ਹੀਦੀ ਹੋਇਆ ਸਾਡਾ ਵੀਰ ਸਰਦਾਰ ਮਲਕੀਤ ਸਿੰਘ ਜੀ ਬੱਚੇ ਜੀ ਉਹਨਾਂ ਦੀ ਇੱਕੋ ਬੇਟੀ ਆ ਤੇ ਛੋਟੀ ਬੇਟੀ 5-6 ਸਾਲ ਦੀ ਤੇ ਫਾਦਰ ਸਾਹਿਬ ਉਹਨਾਂ ਦੇ ਬਚਪਨ ਤੋਂ ਹੀ ਅਕਾਲ ਚਲਾਣਾ ਕਰ ਗਏ ਛੋਟੇ-ਛੋਟੇ ਹੀ ਬੜੇ ਗਰੀਬ ਪਰਿਵਾਰ ਦੇ ਆ ਤੇ ਮਾਤਾ ਜੀ ਉਹਨਾਂ ਦੀ ਨੇ ਬੜਾ ਇੱਥੇ ਉਦੋਂ ਮੈਂ ਵੀ ਛੋਟਾ ਸੀ ਤੇ ਅਸੀਂ ਇੱਥੇ ਹੁੰਦੇ ਹੁੰਦੇ ਕਿ ਆਮ ਸਾ ਅਗਰ ਸਕੂਲ ਆ ਤੇ ਵਿਚਾਰੀ ਨੇ ਇੱਕ ਇੱਕ ਮਹੀਨਾ ਲਾ ਕੇ 500 ਰੁਪਿਆ ਲੈ ਲੈ ਕੇ ਟਾਫੀਆਂ ਵੇਚ ਵੇਚ ਕੇ ਤੇ ਆਪਣਾ ਘਰ ਦਾ ਗੁਜ਼ਾਰਾ ਕੀਤਾ ਤੇ ਬੱਚੇ ਪਾਲੇ ਤੇ ਫੌਜ ਦੀ ਦੇਸ਼ ਦੀ ਸੇਵਾ ਵਾਸਤੇ ਭੇਜਿਆ ਪਰ ਅੱਜ ਸਾਡਾ ਵੀਰ ਦੀ ਇਸ ਲਈ ਕੁਰਬਾਨ ਹੋ ਗਿਆ ਦੇਸ਼ ਦੀ ਸੇਵਾ ਕਰਦਾ ਕਰਦਾ ਤੇ ਮੈਂ ਗਰੀਬ ਪਰਿਵਾਰ ਆ ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਉਹਨਾਂ ਦਾ ਜਿਹੜਾ ਗੁਜ਼ਰਬਸਰ ਆ ਉਹ ਬਹੁਤ ਹੀ ਵੀਕ ਆ ਤੇ ਸਰਕਾਰ ਨੂੰ ਮੈਂ ਮੰਗ ਕਰਦਾ ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੂੰ ਮੰਗ ਕਰਦਾ ਕਿ ਇਸ ਜਿਹੜੀ ਉਹਨਾਂ ਦੀ ਵਾਈਫ ਆ ਇੱਕ ਗਰੀਬ ਪਰਿਵਾਰ ਆ ਉਹਨਾਂ ਦੀ ਵਾਈਫ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਹੜਾ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ ਕਿਉਂਕਿ ਉਹਨਾਂ ਦੀ مالی ਹਾਲਤ ਬਹੁਤ ਖਰਾਬ ਆ ਫੌਜ ਵੱਲੋਂ ਆਏ ਆ ਉਹ ਉਹਨਾਂ ਸਾਨੂੰ ਅਜੇ ਮਿਲੇ ਨਹੀਂ ਆ ਉਹਨਾਂ ਨੂੰ ਜਿਹੜੇ ਸੁਬੇਦਾਰ ਸਾਹਿਬ ਆ ਅੱਜ ਸਿਕਰੇਜਮੈਂਟ ਤੇ ਆਏ ਆ ਉਹ ਸਾਨੂੰ ਦੱਸਣਗੇ ਬਾਕੀ ਕੀ ਹੁੰਦਾ ਕਿ ਜੋ ਕੇਂਦਰ ਸਰਕਾਰ ਵੱਲੋਂ ਜੋ ਸਾਨੂੰ ਫੈਸਿਲਿਟੀ ਆ ਉਹ ਜਵਾਨ ਸ਼ਹੀਦ ਹੋਇਆ ਜਿਹੜਾ ਉਹਨਾਂ ਨੂੰ ਮਿਲੇਗੀ ਪਰ ਖਾਸ ਕਰਕੇ ਮੇਰੀ ਮੰਗ ਆ ਕਿ ਜਿਵੇਂ ਪੰਜਾਬ ਸਰਕਾਰ ਹੈ ਇਹਨਾਂ ਨੂੰ ਮੰਗ ਆ ਕਿਉਂਕਿ ਅਸੀਂ ਪੰਜਾਬ ਦੇ ਵਾਸੀ ਆ ਤੇ ਪੰਜਾਬ ਤੋਂ ਹੀ ਮੰਗ ਕਰਦਿਆਂ ਸਰਦਾਰ ਭਗਤ ਸਿੰਘ ਮਾਨਕੋ ਤੇ ਉਸ ਗਰੀਬ ਬੱਚੀ ਨੂੰ ਜਿਹੜੀ ਗਰੀਬ ਬੱਚੀ ਆ ਜਿਹੜੀ ਉਹਦੇ ਸ਼ਹੀਦ ਦੀ ਪਤਨੀ ਆ ਤੇ ਉਹਨਾਂ ਨੂੰ ਕੋਈ ਨਾ ਕੋਈ ਸਰਕਾਰੀ ਜੋਬ ਦਿੱਤਾ ਜਾਵੇ ਸਾਡੀ ਸਾਰੀ ਕਲਾ ਨੌਰ ਦੀ ਸਾਰਾ ਡੇਰਾ ਬਾਬਾ ਨਾਨਕ ਹਲਕਾ ਗੁਰਦਾਸਪੁਰ ਸਾਡੀ ਮੰਗ ਆ ਸਰਦਾਰ ਭਗਵੰਤ ਸ੍ਰੀਮਾਨ ਕਿਉਂਕਿ ਉਹ ਗਰੀਬਾਂ ਦੇ ਮਸੀਹਾ ਵਾ ਤੇ ਸਪਕਾ ਸਾਡੀ ਉਹ ਫਰਿਆਦ ਸੁਣਨਗੇ ਮੇਰਾ ਹਜੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਜੀ ਦੀ ਸੰਸਦ ਆ ਬੜੇ ਦੁੱਖ ਦੀ ਗੱਲ ਆ ਜੀ ਕਿ ਇਹ ਨੌਜਵਾਨ ਬੜੀ ਗੁਰਪਤ ਦੇ ਵਿੱਚ ਆਉਂਦੀ ਏ ਵਾਲਕੇ ਦੇ ਦੇਸ਼ ਦੀ ਸੇਵਾ ਲਈ ਕਰ ਰਿਹਾ ਸੀਗਾ ਇਹ ਪਰਿਵਾਰ ਦੇ ਵਿੱਚ ਬੜਾ ਘਰ ਜਟਾਇਆ ਹੈ। ਦੇਸ਼ ਦੀ ਸੇਵਾ ਕਰ ਰਿਹਾ ਸੀਗਾ ਉਹਦੇ ਵਿੱਚ ਉਹਦੇ ਦੌਰਾਨ ਜਿਹੜੀ ਸ਼ਹੀਦ ਅਸਾਦ ਪ੍ਰਾਪਤ ਕੀਤੀ ਆ ਬੜਾ ਦੁੱਖ ਆ ਸਾਰੇ ਰਾਕੇ ਨੂੰ ਦੁੱਖ ਆ ਸਾਡਾ ਅੱਜ ਸਾਰਾ ਕਲਰੋਂ ਬੰਦ ਪਿਆ। ਅੱਜ ਅਸੀਂ ਟਰੈਕਟਰ ਮਾਰਚ ਕਰਨਾ ਸੀਗਾ 26 ਜਨਵਰੀ ਨੂੰ ਦੇਸ਼ ਭਰ ਦੇ ਵਿੱਚ। ਅਸੀਂ ਖੜੇ ਆ ਟਰੈਕਟਰ ਆ ਜੋ ਉੱਥੇ ਸ਼ਰਧਾਂਜਲੀ ਦੇ ਕੇ ਟਰੈਕਟਰ ਮਾਰਚ ਨਹੀਂ ਕਰਾਂਗੇ। ਪਰ ਨਾਲ ਦੀ ਨਾਲ ਜਿੱਥੇ ਸਾਡੀਆਂ ਸਰਕਾਰਾਂ ਕੇਂਦਰ ਸਰਕਾਰ ਵੀ ਆ ਪੰਜਾਬ ਸਰਕਾਰ ਵੀ ਆ ਬੜਾ ਜ਼ਬਾਨੀ ਕਲਾਮੀ ਗੁਣ ਗਾਇਨ ਕਰਦੀਆਂ ਨੇ ਕਿ ਸਾਡੇ ਜਿਹੜੇ ਫੌਜੀ ਜਵਾਨ ਨੇ ਉਹਨਾਂ ਦਾ ਜਿਹੜੇ ਦਿਨ ਰਾਤ ਸਾਡੀਆਂ ਸਰਹੱਦਾਂ ਦੀ ਰਾਖੀ ਕਰਦੇ ਆ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਆ ਮਾਂ ਪਿਓ ਨੂੰ ਇੱਥੇ ਛੱਡ ਕੇ ਤੇ ਉੱਥੇ ਸਰਹੱਦਾਂ ਦੀਆਂ ਬਰਫਾਂ ਦੀ ਟੀਸੀਆਂ ਦੇ ਜਾ ਕੇ ਵੀ ਇਹ ਸਾਰਾ ਜਿਹੜਾ ਦੇਸ਼ ਦੀ ਜਿਹੇ ਸਖਿਆ ਦਾ ਜਿਹੜਾ ਜੁਮਾਇਨਾ ਸਿਰਿਆ ਪਰ ਕਈ ਵਾਰੀ ਇਹੋ ਜਿਹਾ ਮੌਕੇ ਬਹੁਤ ਮਹਿਸੂਸ ਹੁੰਦਾ ਹੈ ਕਿ ਇਹ ਸਰਕਾਰਾਂ ਦਾ ਰਵਈਆ ਜਿਹੜਾ ਇਹ ਦੇਸ਼ ਦੇ ਜਿਹੜੇ ਰਾਖੇ ਆ ਜਿਹਨੇ ਆਪਣੀ ਜਾਨ ਦੀ ਉਹ ਹੱਕੀ ਵੀ ਜਿਹੜੀ ਆ ਉਹ ਦੇਸ਼ ਨੂੰ ਬਚਾਉਣ ਲਈ ਦਿੰਦੇ ਆ ਤੇ ਉਹ ਇਹ ਜਿਹੇ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਸਰਕਾਰੀ ਨਮੇ ਦਾ ਨਾ ਪਹੁੰਚਣਾ ਬੜੇ ਦੁੱਖ ਦੀ ਗੱਲ ਆ ਤੇ ਅਸੀਂ ਤੇ ਜਸੇਬੰਦੀ ਵੱਲੋਂ ਵੀ ਇਹ ਗੱਲ ਕਰਾਂਗੇ ਕਹਾਂਗੇ ਕਿ ਇਹ ਸਰਕਾਰ ਲਈ ਬੜੀ ਮਾੜੀ ਗੱਲ ਆ ਕਿ ਜੇ ਇਹ ਸਾਡੇ ਇਹਨਾਂ ਸ਼ਹੀਦਾਂ ਨੂੰ ਵੀ ਇਹਨਾਂ ਨੇ ਇਗਨੋਰ ਕਰਨਾ ਤੇ ਹੋਰ ਇਸ ਤੋਂ ਵੱਡਾ ਦੇਸ਼ ਦੇ ਅੰਦਰ ਜਿਹੜਾ ਕੋਈ ਇਹ ਹੈ ਨਹੀਂ ਕੋਈ ਇਹੋ ਜਿਹੀ ਜਿਹੜੀ ਸੰਸਥਾ ਜਾਂ ਕੋਈ ਇਹੋ ਜਿਹਾ ਵਿਅਕਤੀ ਵੀ ਜਿਨ੍ਹਾਂ ਦਾ